अपना अपना स्थान भी ग्रहण करें, ये गाड़ी यहीं पे रुकेगी। सभी ट्रेन रेलवे ट्रैक से दूरी बना के रखें। हेलो, मेरा सभी साथियों से अनुरोध है, ट्रैक से दूरी बना के रखें।
ਕਿਹੜੀ ਜਾਂਦੀ ਵੀ ਹੈ?
ਓਏ ਇਹੀ ਘੁਮਾਣੀ ਉਹਨਾਂ ਨੇ, ਇਹੀ ਹੈ, ਇਹੀ ਇਹੀ ਘੁਮਾਣੀ ਆ।
ਹਾਂਜੀ, ਜਿਹੜੇ ਟ੍ਰੇਨ ਅੱਜ ਸਵੇਰੇ ਆਈ, ਤੁਸੀਂ ਪਹੁੰਚੇ ਸਵਾਗਤ ਕਰਨ, ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ?
ਅ, ਪਹਿਲੇ ਤਾਂ ਅੱਜ ਜਲੰਧਰ ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਮੁਬਾਰਕਬਾਦ, ਅ, ਕਿਉਂਕਿ ਜਲੰਧਰ ਵਾਲਿਆਂ ਨੂੰ ਨਵੇਂ ਸਾਲ ਤੇ ਬਹੁਤ ਅ, ਕੀਮਤੀ ਤੋਹਫਾ, ਕੀਮਤੀ ਕਹੂੰਗੀ, ਮਿਲਣ ਜਾ ਰਿਹਾ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਜਲੰਧਰ 'ਚ ਵਪਾਰੀ ਵਰਗ ਨੂੰ ਇਸ ਟ੍ਰੇਨ ਨਾਲ ਬਹੁਤ ਫਾਇਦਾ ਹੋਏਗਾ। ਸੋ ਬਹੁਤ ਬਹੁਤ ਮੁਬਾਰਕਬਾਦ ਆ ਜਲੰਧਰ ਨਿਵਾਸੀਆਂ ਨੂੰ।
ਸਾਰਾ ਸ਼੍ਰੇਅ ਸਰਕਾਰ ਕੀ ਕੀ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ?
ਅ, ਮੈंने ਪਹਿਲੇ ਵੀ ਕਹਾ ਹੈ ਕਿ ਅ, ਜਿਸ ਦੇ ਨਾਲ ਜਲੰਧਰ ਵਾਲਿਆਂ ਨੂੰ ਮੁਬਾਰਕਬਾਦ, ਉਸ ਦੇ ਨਾਲ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਵੀ ਕਿ ਉਹ ਉਹਨਾਂ ਨੇ ਹੀ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਇਸ ਜਗ੍ਹਾ ਤੇ ਪਹੁੰਚਾਇਆ ਤਾਂ ਕਿ ਅਸੀਂ ਲੋਕਾਂ ਦੀ ਜਿਹੜੀ ਡਿਮਾਂਡ ਹੈ ਅਸੀਂ ਅ, ਕੇਂਦਰ ਸਰਕਾਰ ਤੱਕ ਪਹੁੰਚਾ ਸਕੀਏ। ਸੋ ਹੋਰ ਵੀ ਜਿਹੜੇ ਸੁਪਨੇ ਸੁਸ਼ੀਲ ਕੁਮਾਰ ਰਿੰਕੂ ਜੀ ਨੇ ਜਲੰਧਰ ਵਾਲਿਆਂ ਲਈ ਦੇਖੇ ਨੇ, ਫਿਊਚਰ ਵਿੱਚ ਆਪਾਂ ਵੀ ਪੂਰੇ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਲੰਧਰ ਦੇ ਲੋਕਾਂ ਨੂੰ ਤੇ ਪੰਜਾਬ ਦੇ ਦੁਆਬੇ ਦੇ ਲੋਕਾਂ ਨੂੰ ਅੱਜ ਸ਼ੁਭਕਾਮਨਾ ਦਿੰਦਾ ਕਿ ਅੱਜ ਦਾ ਦਿਨ ਬਹੁਤ ਹੀ ਖੁਸ਼ੀਆਂ ਭਰਿਆ ਕਿ ਪਿਛਲੇ ਬਹੁਤ ਦੇਰ ਦੀ ਇੱਕ ਮੰਗ ਸੀ ਕਿ ਇੱਕ ਸ਼ਤਾਬਦੀ ਚੱਲਣ ਦੇ ਨਾਲ ਟੂਰਿਸਟ ਨੂੰ ਕਈ ਵਾਰ ਟਿਕਟ ਨਹੀਂ ਮਿਲਣਾ, ਕਈ ਵਾਰ ਇੰਡਸਟਰੀ ਦੇ ਲੋਕਾਂ ਨੂੰ ਦਿੱਕਤ ਆਣੀ। ਅੱਜ ਵੰਦੇ ਭਾਰਤ ਚੱਲਣ ਦੇ ਨਾਲ ਮੈਨੂੰ ਲੱਗਦਾ ਕਿ ਇੰਡਸਟਰੀ ਦੇ ਲੋਕਾਂ ਦਾ ਬੈਨੀਫਿਟ, ਸਮੇਂ ਦੀ ਬਚਤ। ਅੱਜ ਅਸੀਂ ਆਮ ਆਦਮੀ ਪਾਰਟੀ ਜ਼ਿਲ੍ਹਾ ਜਲੰਧਰ ਵੱਲੋਂ ਉਹ ਦੁਆਬੇ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦੇ ਹਾਂ।